ਇਹ ਜੀ ਇੱਕ 20 ਅਗਸਤ 24 ਨੂੰ ਉੱਗੀ ਦੇ ਵਿੱਚ ਇੱਕ ਬਹੁਤ ਹੀ ਹਾਈ ਪ੍ਰੋਫਾਈਲ ਇੱਕ ਮਰਡਰ ਹੋਇਆ ਸੀਗਾ, ਜਿਸ 'ਚ ਕੁਲਵਿੰਦਰ ਕਿੰਦਾ ਨਾਂ ਦਾ ਜਿਹੜਾ ਇੱਕ ਵਿਅਕਤੀ ਹੈ, ਉਹਦਾ ਹਥਿਆਰਬੰਦ ਵਿਅਕਤੀਆਂ ਵੱਲੋਂ ਜਿਹੜਾ ਹੈ ਮਰਡਰ ਕਰ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਕਿ ਜਿਹੜਾ ਦਾ ਮੇਨ ਸ਼ੂਟਰ ਹੈ ਸੁਖਵਿੰਦਰ ਸਿੰਘ ਏਲੀਅਸ ਕਮਾਂਡੋ ਰਸੂਲਪੁਰ, ਇਹਨੂੰ ਜਿਹੜਾ 3 ਮਹੀਨੇ ਦੀ ਜਿਹੜੀ ਚੇਸ ਤੋਂ ਬਾਅਦ CIA and ਸਦਰ ਨਕੋਦਰ ਦੀ ਜੁਆਇੰਟ ਟੀਮ ਵੱਲੋਂ ਜਿਹੜਾ ਵਾ ਕੱਲ ਇਹਨੂੰ ਚੂੜ ਪਿੰਡ ਤੋਂ ਇੱਕ ਮੋਟਰ ਤੋਂ ਜਿਹੜਾ ਅਰੈਸਟ ਕਰ ਲਿਆ ਗਿਆ। ਔਰ ਇਹਦੇ ਵਿੱਚ ਜਿਹੜਾ ਕੁੱਲ ਅੱਠ ਮੁਲਜ਼ਮ ਸੀਗੇ ਔਰ ਜਿਹੜੇ ਚਾਰ ਜਿਹੜੇ ਮੁਲਜ਼ਮ ਆਲਰੇਡੀ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਇਹ ਜਿਹੜਾ ਇਹਦਾ ਪੰਜਵਾਂ ਮੁਲਜ਼ਮ ਹੈ। ਪੰਜ ਟੋਟਲ ਮੁਲਜ਼ਮ ਜਿਹੜੇ ਆ ਉਹ ਹੁਣ ਤੱਕ ਜਿਹੜੇ ਗ੍ਰਿਫਤਾਰ ਹੋ ਚੁੱਕੇ ਆ। ਇਹਨਾਂ ਦੇ ਕੋਲੋਂ ਜਿਹੜਾ ਪਹਿਲੇ ਦੋ ਪਿਸਟਲ ਜਿਹੜੇ ਵਾਰਦਾਤ ਵਰਤੇ ਗਏ ਆ। ਇੱਕ ਨਜ਼ੀਰ ਨਾਂ ਦਾ ਵਿਅਕਤੀ ਜਿਹੜਾ ਅਰੈਸਟ ਹੋਇਆ ਸੀਗਾ, ਉਹਦੇ ਕੋਲੋਂ ਦੋ ਪਿਸਟਲ ਐਂਡ ਤਿੰਨ ਜਿਹੜੇ ਆ ਹੋਰ ਵੱਖ-ਵੱਖ ਬੰਦਿਆਂ ਕੋਲੋਂ ਤਿੰਨ ਜਿਹੜੇ ਦਾਤਰ ਆ, ਉਹ ਪਹਿਲਾਂ ਹੀ ਜਿਹੜੇ ਵਾਰਦਾਤ 'ਚ ਵਰਤੇ ਗਏ ਐਂਡ ਗੱਡੀ ਜਿਹੜੀ ਸੀਗੀ ਸਵਿਫਟ ਕਾਰ ਜਿਹੜੀ ਉਹ ਬਰਾਮਦ ਕੀਤੀ ਜਾ ਚੁੱਕੀ ਹੈ।
ਤੇ ਸਰ, ਹੋਰ ਵੀ ਮਾਮਲੇ ਦਰਜ ਹੈ ਜੀ ਕਮਾਂਡੋ ਤੇ?
ਹਾਂ ਜੀ, ਜਿਹੜਾ ਇਹ ਕਮਾਂਡੋ ਹੈ ਜੀ, ਇੱਥੇ ਹੁਣ ਤੱਕ ਜਿਹੜਾ ਹੈਗਾ ਵਾ ਜੋ ਪਤਾ ਲੱਗਿਆ, ਸੱਤ ਕੇਸਿਸ ਇੱਥੇ ਦਰਜ ਹੈ, ਜੇ ਸੱਤਾਂ ਦੇ ਵਿੱਚੋਂ ਤਿੰਨ ਐਨਡੀ ਦੇ ਕੇਸ ਹੈ ਤੇ ਬਾਕੀ ਜਿਹੜੇ ਇਸ ਤਰ੍ਹਾਂ ਹੀ ਜਿਹੜੇ ਆ ਆਪਣੇ ਜਿਹੜੇ ਹਰਟ ਕੇਸਿਸ ਜਿਹੜੇ ਨੇ ਚਾਰ ਨੇ, ਉਹ ਹਰਟ ਕੇਸਿਸ 'ਚ ਵੱਖ-ਵੱਖ ਥਾਣਿਆਂ ਦੇ, ਜਿਸ 'ਚ ਹੁਸ਼ਿਆਰਪੁਰ, ਮੇਟੀਆਣਾ ਵਗੈਰਾ, ਹੋਰ ਕਪੂਰਥਲੇ ਤੇ ਆਪਣੇ ਨਕੋਦਰ ਦੇ ਆ ਜਿਹੜੇ ਦਰਜ ਨੇ।
ਹੋਰ ਵੀ ਕੋਈ ਰਹਿੰਦੇ ਮੁਲਾਜ਼ਮ ਮੁਲਜ਼ਮ ਗ੍ਰਿਫਤਾਰ ਕਰਨ ਵਾਲੇ ਜੀ?
ਹਾਂ, ਇਹ 'ਚ ਜੇ ਤਿੰਨ ਮੁਲਜ਼ਮ ਸਾਡੇ ਜਿਹੜੇ ਰਹਿੰਦੇ ਆ ਗ੍ਰਿਫਤਾਰ ਕਰਨ ਵਾਲੇ, ਉਹ ਵੀ ਜਲਦੀ ਜਿਹੜੇ ਗ੍ਰਿਫਤਾਰ ਕਰ ਲਏ ਜਾਣਗੇ।